ਪਾਤਸ਼ਾਹ ਦਾ ਹੀ ਸ਼ੁਕਰਾਨਾ ਕਰਨ ਦੇ ਲਈ ਪਹੁੰਚੇ ਹਾਂ। ਆਓ ਜੀ, ਨੀਚੇ ਹੋ ਜਾਓ। ਓਏ ਉਤਰੋ ਯਾਰ, ਉਤਰੋ ਹੁਣ, ਉਤਰੋ ਯਾਰ, ਕੀ ਨਾ ਕਰਕੇ ਉਤਰੋ, ਉਤਰੋ ਪਿੱਛੋਂ। ਆ ਗਈ। ਅੱਜ ਪਰਮਪਿਤਾ ਪ੍ਰਮਾਤਮਾ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Amritsar ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ, ਕਿਉਂਕਿ ਜਿੰਨਾ ਵੱਡਾ ਮਾਣ ਸਾਨੂੰ ਨਿਮਾਣਿਆਂ ਨੂੰ, ਮੈਨੂੰ ਔਰ ਛੋਟੇ ਵੀਰ ਸ਼ਹਿਰੀ ਕਲਸੀ ਜੀ ਨੂੰ ਮਿਲਿਆ ਹੈ, ਪਾਰਟੀ ਵੱਲੋਂ, ਪਰਮਪਿਤਾ ਪ੍ਰਮਾਤਮਾ ਵੱਲੋਂ ਔਰ Punjab ਦੇ ਲੋਕਾਂ ਵੱਲੋਂ, ਸੰਗਤ ਵੱਲੋਂ, ਮੈਂ ਸਮਝਦਾ ਕਿ ਅਸੀਂ ਇੰਨੇ ਜੋਗੇ ਸੀ ਨਹੀਂ ਜਿੰਨਾ ਪਾਰਟੀ ਨੇ ਔਰ ਪ੍ਰਮਾਤਮਾ ਨੇ ਸਾਨੂੰ ਮਾਣ ਬਖਸ਼ਿਆ ਹੈ। ਉਸੇ ਗੱਲ ਦਾ ਸ਼ੁਕਰਾਨਾ ਕਰਨ ਦੇ ਲਈ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਬਹੁਤ ਵੱਡੀ ਜਿੱਤ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ Punjab ਦੇ ਵਿੱਚ ਹੋਈ ਹੈ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, Punjab ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਕਰੇ, ਇਹੀ ਅਰਦਾਸਾਂ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ।
ਅਮਨ ਜੀ, ਇੱਕ ਵੱਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ Punjab ਦੀ, ਸਾਰੇ ਸੰਗਠਨ ਨੂੰ ਇਕੱਠਿਆਂ ਕਰਕੇ ਰੱਖਣਾ ਹੁੰਦਾ ਹੈ।
ਜ਼ਿੰਮੇਵਾਰੀ ਵੱਡੀ ਵਧੀਆ ਜੀ, ਕੀ ਕਹੋਗੇ? ਬਹੁਤ ਵੱਡੀ ਜ਼ਿੰਮੇਵਾਰੀ ਮਿਲੀ।
ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਮਿਲੀ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਨਿਭਾਓਗੇ? ਕਿਹੜੇ ਕਿਹੜੇ ਟਾਸਕ ਨੇ ਆਉਣ ਵਾਲੇ ਤੁਹਾਡੇ ਰਹਿਣ ਵਾਲੇ ਨੇ?
ਦੇਖੋ, ਮੈਂ ਸਮਝਦਾ ਕਿ ਸਾਡਾ Aam Aadmi Party ਕੋਈ ਪਾਰਟੀ ਬਾਅਦ ਦੇ ਵਿੱਚ ਹੈ, ਪਰਿਵਾਰ ਪਹਿਲਾਂ ਹੈ। ਇਸੇ ਚੀਜ਼ ਨੂੰ ਮੁੱਖ ਰੱਖ ਕੇ ਸਾਰਿਆਂ ਨੂੰ ਨਾਲ ਲੈ ਕੇ, ਬੁੱਕਲ 'ਚ ਲੈ ਕੇ ਫੇਰ ਚੱਲਾਂਗੇ, ਸਾਰਿਆਂ ਦੇ ਸਲਾਹ ਮਸ਼ਵਰੇ ਨਾਲ ਚੱਲਾਂਗੇ ਔਰ ਤੁਸੀਂ ਥੋੜੇ ਦਿਨਾਂ ਦੇ ਵਿੱਚ ਹੀ ਦੇਖੋਗੇ ਕਿ ਸਾਰੇ ਦੇ ਸਾਰੇ ਸਾਥੀ, ਪਾਰਟੀ ਦੇ ਸਾਰੇ ਦੇ ਸਾਰੇ ਸਾਥੀ ਤੁਹਾਨੂੰ ਇੱਕ ਪਲੇਟਫਾਰਮ ਦੇ ਉੱਪਰ ਅੱਜ ਵੀ ਨੇ ਤੇ ਅੱਗੇ ਨੂੰ ਵੀ ਨਜ਼ਰ ਆਉਣਗੇ।
ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਆ ਜੀ, ਉਹਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਸਾਰੇ ਜਾਣੇ ਇਕੱਤਰ ਹੋ, ਸ਼ੈਰੀ ਜੀ ਤੁਹਾਡੇ ਨਾਲ ਨੇ, ਇੱਕ ਯੂਥ ਚਿਹਰਾ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ ਭਗਵੰਤ ਸਿੰਘ ਮਾਨ ਉਹਨਾਂ ਦਾ ਐਕਸਪੀਰੀਅੰਸ ਹੈ?
ਕੋਈ ਗੱਲ ਨਹੀਂ ਜੀ, ਰਾਜਨੀਤੀ ਦੇ ਵਿੱਚ ਚੋਣਾਂ ਆਉਂਦੀਆਂ ਹੀ ਹੁੰਦੀਆਂ ਨੇ, ਚੈਲੰਜਸ ਦੇ ਵਿੱਚ ਓਪਰਚੁਨਿਟੀ ਨਿਕਲਦੀ ਹੁੰਦੀ ਹੈ। ਜਦੋਂ ਕੇਜਰੀਵਾਲ ਸਾਹਿਬ ਦੀਆਂ ਉਹਨਾਂ ਦੀਆਂ ਸਲਾਹ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਦੋਂ ਸਾਰੇ ਅਸੀਂ ਪਾਰਟੀ ਦੇ ਵੱਡੇ ਛੋਟੇ ਵਰਕਰ, ਵਲੰਟੀਅਰ, ਐਮਐਲਏ, ਅਹੁਦੇਦਾਰ ਸਾਰੇ ਦੇ ਸਾਰੇ ਰਲ ਮਿਲ ਕੇ ਲੜਾਂਗੇ ਤੇ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਹੈ।
ਜੀ ਜੀ।
ਬਾਬਾ ਨਾਨਕ ਉਸ ਏਕੇ ਨੂੰ ਔਰ ਸਾਡੀ ਸਾਫ਼ ਨੀਅਤ ਨੂੰ ਭਾਗ ਲਾਉਣਗੇ, ਇਹ ਮੇਰਾ ਪੱਕਾ ਵਿਸ਼ਵਾਸ ਹੈ।
ਆ ਸ਼ਹਿਰੀ
ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਆਏ ਆ ਔਰ ਉਹਦੇ ਤੋਂ ਅਰਦਾਸ ਬੇਨਤੀ ਕਰਕੇ Punjab ਦੀ ਚੜ੍ਹਦੀ ਕਲਾ ਲਈ ਔਰ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਨ ਆਏ।
ਥੱਲੇ ਕਰ ਲਓ ਥੋੜੀ ਯਾਰ ਮਾਈਕ। ਹੂੰ ਹੂੰ ਤੁਹਾਡੇ ਨਾਲ ਦਾ ਹੀ ਯੂਥ ਹੈ Punjab ਦਾ, ਤੁਹਾਡੇ ਵਰਗੇ ਨੇ, ਤੁਹਾਡੇ ਹਮ ਉਮਰ ਨੇ, ਨਸ਼ੇ ਕਰ ਰਹੇ ਨੇ ਕਈ ਕਈ, ਬਹੁਤ ਖੇਡਾਂ ਦੇ ਵਿੱਚ ਉਪਲਬਧੀਆਂ ਲੈ ਰਹੇ ਨੇ। ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਯੂਥ ਨੂੰ?
ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਜੇ ਮੈਂ ਇੱਕ ਯੂਥ ਹਾਂ, ਨੌਜਵਾਨ ਹਾਂ, ਮੈਂ ਇੱਕ ਵਿਧਾਇਕ ਬਣ ਸਕਦਾ।
ਹਾਂਜੀ।
ਇਹ ਆਪੋ ਆਪਣੀ ਸੋਚ ਹੈ, ਆਪੋ ਆਪਣੀ ਮਾਰਗ ਦਿਸ਼ਾ ਹੈ। ਜੇ ਚੰਗੇ ਰਸਤੇ ਚੁਣਦੇ ਆ ਤੇ ਅਖੀਰ ਮਿਹਨਤ ਦੀ ਲੋੜ ਹੁੰਦੀ ਹੈ, ਮੰਜ਼ਿਲ ਤੁਹਾਨੂੰ ਆਪਣੇ ਆਪ ਹੀ ਮਿਲਦੀ ਹੈ।
ਜੀ, ਚਲੋ।